ਲੈਂਡੋ ਦਾ ਭਰਾ ਹੈ ਜੀ।
ਅੱਛਾ, ਹੁਣ ਗਰਲੈਂਡੋ ਦਾ ਭਰਾਇਆ ਹੋਇਆ।
ਤੇ ਹਾਂਜੀ ਹਾਂਜੀ।
ਠੀਕ ਆ ਬਾਈ।
ਅਠਾਰਾਂ ਲੀਟਰ ਇਹਦੀ ਮਾਂ ਨੇ ਦਿੱਤਾ ਜੀ।
ਠੀਕ ਆ ਬਾਈ।
ਤੇ ਇਹ ਹੁਣ ਹਜੇ ਦਿਨ ਰਹਿੰਦੇ ਥੋੜੇ ਜਿਹੇ।
ਠੀਕ, ਦੁੱਧ ਇਹਨਾਂ ਦਾ ਤਕਰੀਬਨ ਮੱਝਾਂ ਵਰਗਾ ਹੀ ਹੁੰਦਾ ਹਨਾ, ਉਹ ਆਪਾਂ ਨੂੰ ਸਾਰੇ ਸੱਜਣਾਂ ਨੂੰ ਪਤਾ ਹੀ ਹੈ ਹਨਾ।
ਹਾਂਜੀ। ਹੂੰ।
ਤੇ ਫੈਟ ਫੂਡ ਕਿਵੇਂ ਚੰਗੀ ਆਉਂਦੀ ਹੋਣੀ ਹੈ?
ਇਹ- ਇਹਦੇ ਚ ਮੱਝ ਵਾਂਗੂ ਹੀ ਸੀਗਾ ਜੀ ਆਪਣਾ, ਬਹੁਤ ਵਧੀਆ ਸੀਗਾ।
ਠੀਕ ਆ ਬਾਈ। ਠੀਕ ਆ ਬਾਈ।
ਤੇ
ਤੇ ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਨਵੇਂ ਨੱਥੇਵਾਲ ਦੇ ਵਿੱਚ ਪਹੁੰਚੇ ਹੋਏ ਹਾਂ ਬਾਈ ਪ੍ਰਨਾਮ ਦੇ ਫਾਰਮ ਤੋਂ, ਇੱਕ ਘਰੇਲੂ ਫਾਰਮ 'ਚੋਂ ਆਪਾਂ ਇਹ ਇੱਕ ਵੈੜ ਸ਼ੂਟ ਕਰਨ ਜਾ ਰਹੇ ਹਾਂ। ਜਾਣਕਾਰੀ ਸਾਰੀ ਬਾਈ ਤੋਂ ਲੈ ਕੇ ਦੇਵਾਂਗੇ, ਕਿਉਂਕਿ ਸੱਜਣ ਹਮੇਸ਼ਾ ਕਹਿੰਦੇ ਹੁੰਦੇ ਬਾਈ ਕੋਈ ਘਰੇਲੂ ਪਰਿਵਾਰ ਦੇ ਵਿੱਚੋਂ ਚੰਗਾ ਨਗ ਹੋਵੇ ਤਾਂ ਦੱਸਿਓ ਜਰੂਰ। ਘਰੇਲੂ ਪਰਿਵਾਰ ਦੇ ਵਿੱਚ ਆ ਤੇ ਨਗ ਵੀ ਚੰਗਾ ਵਾ, ਐਨ ਖਰੀ ਜਿਹੜੀ ਵੈੜ ਆ। ਜਾਣਕਾਰੀ ਬਾਈ ਤੋਂ ਲੈਣੇ ਆ, ਜਾਨਵਰੀ ਸਾਰੀ ਆਪਾਂ ਵੀਡੀਓ ਦੇ ਵਿੱਚ ਦੇਵਾਂਗੇ। ਜਾਨਵਰ ਨੂੰ ਖਰੀਦਣ ਤੋਂ ਪਹਿਲਾਂ ਤਸੱਲੀ ਤੁਸੀਂ ਕਰਨੀ ਹੈ, ਜਾਣਕਾਰੀ ਮੈਂ ਤੁਹਾਨੂੰ ਲੈ ਕੇ ਦੇਣਾ। ਪ੍ਰਣਾਮ, ਪਹਿਲਾਂ ਸਵਾਗਤ ਹੈ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਆਪਣਾ ਬਾਈ ਕਿਵੇਂ ਆ, ਵਪਾਰ ਦਾ ਕੰਮ ਆ ਕਿ ਆਪਣਾ ਘਰੇਲੂ ਹੀ ਹੈ?
ਨਹੀਂ ਨਹੀਂ ਬਾਈ ਜੀ, ਘਰ ਦਾ ਕੰਮ ਆਪਦਾ ਹੀ ਰੱਖੀਆਂ ਸੀਗੀਆਂ ਤੇ ਪਸ਼ੂ ਘਟਾਈ ਜਾਂਦੇ ਆ ਇਸ ਕਰਕੇ।
ਠੀਕ ਆ ਬਾਈ। ਠੀਕ ਆ ਵੀਰੇ। ਤੇ ਆਪਾਂ ਜਾਣਕਾਰੀ ਬਈ ਇਹਦੀ ਕਰਮ ਵਾਲੀ ਦੀ ਦਈਏ, ਇਹ ਪਲੂਣ ਸੂੰਦੀ ਆ ਬਾਈ?
ਹਾਂਜੀ ਹਾਂਜੀ।
ਤੇ ਕਿਵੇਂ ਆਪਣੇ ਹੈ ਘਰ ਦੀ ਹੈ ਇਹ?
ਇਹ ਘਰ ਦੀ ਹੈ ਜੀ, ਇਹਦੀ ਮਾਂ ਵੀ ਆਪਣੇ ਰਿਸ਼ਤੇਦਾਰ ਲਗਾਏ ਆ, ਵਿਖਾ ਵੀ ਦੇਵਾਂਗੇ ਵੀਡੀਓ ਤੇ ਉਹਨਾਂ ਨੂੰ ਗਾਂ।
ਠੀਕ ਆ ਜੀ। ਠੀਕ ਆ ਵੀਰੇ।
ਤੇ ਅਠਾਰਾਂ ਲੀਟਰ ਇਹਦੀ ਮਾਂ ਨੇ ਦਿੱਤਾ ਜੀ।
ਠੀਕ ਆ ਬਾਈ।
ਤੇ ਇਹ ਹੁਣ ਹਜੇ ਦਿਨ ਰਹਿੰਦੇ ਥੋੜੇ ਜਿਹੇ, ਪੰਜ ਸੱਤ ਦਿਨ ਲੈ ਜਾਊਗੀ।
ਠੀਕ ਆ ਬਾਈ। ਠੀਕ ਆ ਬਾਈ।
ਤੇ ਸੋਲਾਂ ਲੀਟਰ, ਪੰਦਰਾਂ ਸੋਲਾਂ ਲੀਟਰ ਆਰਾਮ ਨਾਲ ਦੇ ਦੂਗੀ ਜੀ ਉਹ।
ਠੀਕ ਆ, ਪੰਦਰਾਂ ਸੋਲਾਂ ਲੀਟਰ ਦੀ ਆਪਾਂ ਨੂੰ ਇਹਦੇ ਤੋਂ ਉਮੀਦ ਹੈਗੀ ਆ ਪੂਰੀ ਬਾਈ।
ਹਾਂ ਜ- ਹਾਂਜੀ ਪੂਰੀ ਹੈ ਜੀ, ਦੁੱਧ ਮੱਝ ਵਰਗਾ ਜੀ।
ਬਾਈ ਦੁੱਧ ਇਹਨਾਂ ਦਾ ਤਕਰੀਬਨ ਮੱਝਾਂ ਵਰਗਾ ਹੀ ਹੁੰਦਾ ਹਨਾ, ਉਹ ਆਪਾਂ ਨੂੰ ਸਾਰੇ ਸੱਜਣਾਂ ਨੂੰ ਪਤਾ ਹੀ ਹੈ ਹਨਾ।
ਹਾਂਜੀ। ਹੂੰ।
ਤੇ ਬਾਈ ਜਿਵੇਂ ਇਹਦੀ ਮਾਂ ਵਾ, ਤੁਸੀਂ ਦੱਸਿਆ ਇਹ ਥੋੜੀ ਕ੍ਰਾਸ ਅੰਗ ਆ ਹਨਾ, ਤੇ ਕਿਵੇਂ ਆ ਚਵਾਈ ਚਬੂਈ ਨੂੰ ਕਿਵੇਂ ਸੀ?
ਹਾਂਜੀ, ਬਹੁਤ ਵਧੀਆ ਜੀ, ਪੋਲੇ ਹੈਗਾ ਪੂਰੇ ਵਧੀਆ ਸੀ, ਮੋਟੇ ਥਣ ਸੀ ਇਹਦੀ ਮਾਂ ਦੇ, ਪੋਲੀ ਸੀ ਚੋਣ ਚ।
ਠੀਕ ਆ ਬਾਈ।
ਇਹਦਾ ਹਜੇ ਸਾਨੂੰ ਇਹ ਤਾਂ ਹੁਣ ਜੀ ਤੁਹਾਡੇ ਆਪ ਵੇਖ ਲਓ, ਲੇਵਾ ਕੇ ਰਾਜ ਬਣ ਜਾਊਗਾ।
ਇਹ ਬਾਈ ਕਿਵੇਂ ਆ? ਠੀਕ ਆ ਬਾਈ।
ਤੇ ਉਹ
ਤਿਆਰੀ ਦੇ ਵਿੱਚ ਜਾਣੀ ਦੀ ਸੋਹਣੀ ਤੁਰੀ ਆਉਂਦੀ ਹੈ ਨਾ।
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਜਿਵੇਂ ਮਰਜ਼ੀ ਲਾਈ ਜਾਓ ਹੱਥ।
ਊਂ ਬਾਈ ਕਿਵੇਂ ਆ, ਠੰਡੀ ਆ? ਜਿਵੇਂ ਆਪਾਂ ਬਹਿੰਨੇ ਹੱਥ ਉੱਤ ਮਾਰਦੇ ਆ।
ਨਾ ਜੀ, ਕੋਈ ਨਹੀਂ, ਕੋਈ ਨਿਆਣੇ ਦੀ ਨਾ, ਅੱਜ ਤਾਂ ਆਹ ਹਜੇ ਬੰਨਣੇ ਆ ਸੌਂਦੀ ਵੀ ਇਹਨਾਂ ਓਪਰੇ ਬੰਦੇ ਨੂੰ ਹੁੰਦਾ ਵੀ।
ਹਾਂ ਬਿਲਕੁਲ ਬਾਈ ਹਨਾ। ਬਾਕੀ ਐ ਪੂਛ ਚੱਕ ਕੇ ਖੜੀ ਹੋ ਗਈ ਬਾਈ ਹਨਾ।
ਹਾਂਜੀ ਹਾਂਜੀ।
ਬਾਈ ਜਿਵੇਂ ਇਹਦੀ ਮਾਂ ਦੀ ਆ ਦੁੱਧ ਦੀ, ਜਿਵੇਂ ਫੈਟ ਫੂਡ ਕਿਵੇਂ ਚੰਗੀ ਆਉਂਦੀ ਹੋਣੀ ਹੈ?
ਇਹ- ਇਹਦੇ ਚ ਮੱਝ ਵਾਂਗੂ ਹੀ ਸੀਗਾ ਜੀ ਆਪਣਾ, ਬਹੁਤ ਵਧੀਆ ਸੀਗਾ।
ਠੀਕ ਆ ਬਾਈ। ਠੀਕ ਆ ਬਾਈ।
ਤੇ ਇਹਦਾ ਵੀ ਦੁੱਧ ਵਧੀਆ ਹੋਊਗਾ।
ਤੇ ਉਹ ਆਪਾਂ ਸੇਲ ਕਰਤੀ ਮਾਂ ਇਹਦੀ ਹਨਾ।
ਹਾਂਜੀ ਹਾਂਜੀ,
ਲਿਆਓ ਬਾਈ ਇੱਕ ਵਾਰ ਇਹਨੂੰ ਪਰਨਾਮਾ ਆਪਾਂ ਇੱਕ ਤੋਰ ਗਏ ਹਨਾ।
ਠੀਕ ਹੈ।
ਥੋੜਾ ਜਿਹਾ ਇਹ ਆ ਵੀ ਘਰੇਲੂ ਪਰਿਵਾਰ ਦੇ ਵਿੱਚ ਜਿਵੇਂ ਆਪਾਂ ਜਾਨਵਰ ਹੁੰਦੇ ਆ ਥੋੜਾ ਜਿਹਾ ਜੱਕਦੇ ਹੁੰਦੇ ਆ, ਪਰ ਫੇਰ ਵੀ ਇਹ ਆ ਦੇਖੋ ਉਹ ਚਾਰੂ ਚੂਰੂ ਪ੍ਰਣਾਮ ਬਹੁਤ ਆ ਬਾਈ ਹਨਾ।
ਹਾਂ ਹਾਂਜੀ ਹਾਂਜੀ
ਮੈਂ ਕਹਿੰਦਾ ਵੀ ਇਹਨੇ ਖੁਰਲੀ ਦੇ ਵਿੱਚ ਹੀ ਮੂੰਹ ਰੱਖਿਆ। ਬਾਕੀ ਤੁਸੀਂ ਇੱਥੋਂ ਚੈੱਕ ਕਰਕੇ ਦੇਖੋ, ਜਾਨ ਜੂਨ ਚ ਵੱਛੀ ਬਹੁਤ ਆ, ਸ਼ੌਕੀਨ ਵੀ ਬਹੁਤ ਆ, ਜਿਵੇਂ ਐਵੇਂ ਕਰੀਏ ਆਪਾਂ।
ਹਾਂਜੀ। ਇਹਦਾ ਹਜੇ ਘੋੜੇ
ਬਾਕੀ ਥਣ ਲੇਵਾ ਵੀ ਬਾਈ ਸੋਹਣਾ ਕੱਢੀ ਤੁਰੀ ਆਉਂਦੀ ਹੈ ਕਰਮ ਵਾਲੀ ਹਨਾ।
ਹਾਂਜੀ
ਹਜੇ ਤਾਂ ਬਾਈ ਦਿਨ ਇਹ ਮੈਨੂੰ ਲੱਗਦਾ ਪੰਜ ਸੱਤ ਕੱਢਦੀ ਆ ਬਾਈ ਹਨਾ, ਪੰਜ ਸੱਤ ਦਿਨ ਕੱਢਦੀ ਆ।
ਲੈ ਲੈ ਜੂਗੀ, ਲੈ ਜੂਗੀ। ਹਾਂਜੀ,
ਬਾਕੀ ਤੁਸੀਂ ਇੱਥੋਂ ਇਹਦਾ ਢਾਂਚਾ ਚੈੱਕ ਕਰਕੇ ਦੇਖ ਲਓ, ਬਹੁਤ ਸੋਹਣਾ ਜਿਹੜਾ ਥਣ ਕੱਢੀ ਆਉਂਦੀ ਹੈ ਹਨਾ।
ਹਜੇ ਤੱਕ ਇਹ ਨਾ ਘੋੜ ਘੋੜੇ ਵਾਂਗੂ ਜਾਂਦੀ ਕੇਰਾਂ ਤਾਂ ਹਜੇ।
ਹਾਂ ਆਹ ਤੁਸੀਂ ਚੈੱਕ ਕਰਕੇ ਦੇਖ ਲਓ। ਪੰਦਰਾਂ ਕਿਲੋ ਬਾਈ ਫਿਰ ਆਪਣੇ ਨੂੰ ਆਪਾਂ ਨੂੰ ਉਮੀਦ ਆ ਬਾਈ ਇਹਦੇ ਤੋਂ ਦੇ ਦੂ ਹਨਾ।
ਹਾਂਜੀ ਹਾਂਜੀ ਹਾਂਜੀ, ਜਮਾਂ ਬਿਲਕੁਲ ਜੀ।
ਪੰਦਰਾਂ ਕਿਲੋ ਬਾਈ ਕਹਿੰਦਾ ਦੁੱਧ ਦੀ ਆਪਾਂ ਨੂੰ ਉਮੀਦ ਆ। ਬਾਕੀ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ, ਵੱਛੀ ਨਿੱਗਰ ਨੁੱਗਰ ਪੂਰੀ ਹੋਈ ਆ।
ਹਾਂਜੀ
ਥਣ ਤੁਸੀਂ ਚੈੱਕ ਕਰਕੇ ਦੇਖੋ, ਬਹੁਤ ਸੋਹਣਾ ਥਣ ਆ ਬਾਈ। ਬਾਕੀ ਇਹਦਾ ਅਡਰ ਐਂ ਰਹੂ ਟੈਟ ਜਿਹੀ ਹਨਾ, ਫਿਕਸ ਜਿਹੀ ਹਨਾ।
ਹਾਂਜੀ ਹਾਂਜੀ ਹਾਂਜੀ। ਇਹ ਨਹੀਂ ਉਹ ਢਲਮਾ ਯਾਨੀ ਕਿ ਡਿੱਗਦਾ ਟੁੱਟ ਟੁੱਟਿਆ ਯਾਨੀ ਕਿ ਜੀ।
ਹਾਂ, ਤੇ ਅਹ, ਮੈਂ ਟੁੱਟਦਾ ਜਾਂ ਨਹੀਂ ਹਨਾ? ਤੇ ਪ੍ਰਣਾਮ ਬਾਈ, ਪੰਦਰਾਂ ਕਿਲੋ ਦੁੱਧ ਦੇ ਹਿਸਾਬ ਨਾਲ ਆਪਾਂ ਕਿੰਨੇ ਦੀ ਦੇ ਦਈਏ ਅੱਜ ਇਹ?
ਇਹ ਤਰੇਹਠ ਹਜ਼ਾਰ ਰੁਪਇਆ ਮੰਗਦੇ ਬਾਈ ਜੀ।
ਤਰੇਹਠ ਹਜ਼ਾਰ ਚੋਂ ਮਾਨਤਾਨ ਜੇ ਕੋਈ ਵੀ ਸੱਜਣ ਆਉਂਦਾ ਬਾਈ ਕਹਿੰਦਾ ਤਰੇਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਹਾਂਜੀ, ਕਰ ਦਿਆਂਗੇ ਬਾਈ, ਕੋਈ ਗੱਲ ਨਹੀਂ। ਹਾਂਜੀ ਹਾਂਜੀ, ਜ਼ਰੂਰ ਕਰਾਂਗੇ ਬਾਈ।
ਆਹ ਤੁਸੀਂ ਚੈੱਕ ਕਰਕੇ ਦੇਖ ਲਓ। ਬਾਕੀ ਵੱਛੀ ਜਾਨ ਜੂਨ ਦੇ ਵਿੱਚ ਪੂਰੀ ਹੋਈ ਆ। ਆਹ ਦੇਖੋ ਤੁਸੀਂ, ਥਣ ਲੇਵਾ ਚੰਗਾ। ਬਾਕੀ ਜੇ ਗੱਲਬਾਤ ਕਰੀਏ ਜਿਹੜੇ ਸੱਜਣਾਂ ਨੂੰ ਪ੍ਰਣਾਮ ਬਾਈ ਇਹਨਾਂ ਦੀ ਸਮਝ ਆ ਹਨਾ, ਉਹ ਬੰਦੇ ਦਾ ਬਾਈ ਛੱਡਦੇ ਨਹੀਂ ਹਨਾ।
ਹਾਂਜੀ, ਬਿ- ਬਿਲਕੁਲ, ਹਾਂਜੀ।
ਤੇ ਜਿਹੜੇ ਬੰਦੇ ਇਹਨਾਂ ਤੋਂ ਥੋੜਾ ਜਿਹਾ ਜਗਦੇ ਆ, ਉਹ ਅਗਲਾ ਜਗਦਾ ਵੀ ਆ।
ਹਾਂ,
ਜਿਵੇਂ ਹੁਣ ਤੁਸੀਂ ਆਪਣੇ ਕੋਲੇ ਮੈਨੂੰ ਲੱਗਦਾ ਤਕਰੀਬਨ ਤਿੰਨੇ ਚਾਰੇ ਨਾਗ ਇਹੋ ਜਿਹੇ ਹੀ ਆ ਬਾਈ ਹਨਾ।
ਹਾਂਜੀ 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 ਹਾਂਜੀ
ਪ੍ਰਣਾਮ ਬਾਈ, ਜਿਵੇਂ ਹੁਣ ਤੁਸੀਂ ਦੱਸਿਆ ਵਾ ਹਨਾ, ਇਹ ਥੋੜੀ ਕ੍ਰਾਸ ਚ ਆਉਂਦੀ ਆ, ਕੋਈ ਆਪਣੇ ਕੋਲੇ ਕੋਈ ਹੈਗਾ ਵੀ ਜਿਹੜਾ ਹੁਣ ਇਹਦੇ ਕੋਈ ਸੀਮਨ ਲੱਗਾ, ਜਿਵੇਂ ਆਪਣੇ ਘਰੇਲੂ ਆ?
ਹਾਂਜੀ। ਇਹਦੇ ਬਾਈ ਗਰਲੈਂਡੋ ਦਾ ਭਰਾ ਹੈ ਜੀ।
ਅੱਛਾ, ਹੁਣ ਗਰਲੈਂਡੋ ਦਾ ਭਰਾਇਆ ਹੋਇਆ।
ਤੇ ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਉਹ ਬਾਈ ਸੈਕਸਡ ਆ ਕਿ ਨਾਰਮਲੀ ਭਰਾਇਆ ਹੋਇਆ ਵਾ?
ਨਹੀਂ, ਚੰਗਾ ਸੀਗਾ ਜੀ ਆਪਣੇ, ਇੰਨਾ ਤਾਂ ਮੈਨੂੰ ਬਹੁਤ ਜਾਣਕਾਰੀ ਨਹੀਂ, ਡਾਕਟਰ ਸਾਹਿਬ ਹੈਗੇ ਆਪਣੇ, ਉਹਨਾਂ ਨਾਲ ਗੱਲ ਵੀ ਕਰਾ ਸਕਦੇ, ਸਰਕਾਰੀ ਡਾਕਟਰ ਆਉਂਦੇ ਆ, ਉਹਨਾਂ ਤੋਂ ਭਰਾਇਆ, ਪੂਰਾ ਤਸੱਲੀ ਹੈ।
ਠੀਕ ਠੀਕ ਆ ਬਾਈ। ਗਰਲੈਂਡੋ ਦਾ ਜਿਹੜਾ ਆਪਣਾ ਭਰਵਾਇਆ ਹੋਇਆ ਹਨਾ, ਵੀ ਗਾਂਹ ਜੇ ਆਪਾਂ ਕਹੀਏ ਵੀ ਬੱਚਾ ਜਿਵੇਂ ਕ੍ਰਾਸ ਚ ਆ, ਵੀ ਇਦੂੰ ਚੰਗਾ ਆਉਣ ਦੀ, ਇਹਦੇ ਤੋਂ ਚੰਗਾ ਆਉਣ ਦੀ ਉਮੀਦ ਆ ਬਾਈ ਹਨਾ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ। ਚੰਗਾ ਹੈ, ਹਾਂਜੀ ਹਾਂਜੀ। ਬਹੁਤ ਉਮੀਦ ਚੰਗੇ ਦੀ ਹੈ, ਬਹੁਤ ਵਧੀਆ।
ਠੀਕ ਆ ਬਾਈ। ਇੱਕ ਬਾਈ ਹੋਰ ਮੈਂ ਕਿਹਾ ਚੀਜ਼ ਪੁੱਛਦੇ, ਜਿਵੇਂ ਘਰੇਲੂ ਪਰਿਵਾਰ ਦੇ ਵਿੱਚੋਂ ਆਪਣੇ ਜਿਹੜੀ ਇਹਦੀ ਮਾਂ ਸੀਗੀ, ਕਿੰਨਾ ਕੁ ਲੰਮਾ ਟਾਈਮ ਬਾਈ ਦੁੱਧ ਦਿੰਦੀ ਬੰਨ ਟਾਈਮ ਤੱਕ?
ਉਹ ਜੀ ਆਪਾਂ ਨੂੰ ਆਪ ਛੱਡਣੀ ਪੈਂਦੀ ਹੈ, ਇਸ ਗੱਲ ਦੀ ਅਸੀਂ ਪੂਰੀ ਗਾਰੰਟੀ ਦਿੰਨੇ ਆ।
ਠੀਕ ਆ ਬਾਈ, ਠੀਕ ਆ ਬਾਈ,
ਹਾਂ, ਆਪ ਛੱਡਣੀ ਪੈਂਦੀ ਸੀ ਤੇ ਉਹ ਤਾਂ ਥੋੜਾ ਥੋੜਾ ਦੇ ਹੀ ਜਾਂਦੀ, ਫਿਰ ਦਾਣਾ ਬੰਦ ਕਰਨਾ, ਫਿਰ ਜਾ ਕੇ ਹਟਦੀ।
ਫਿਰ ਜਾ ਕੇ ਹਟਦੀ ਹੈ।
ਹਾਂਜੀ ਹਾਂਜੀ।
ਉਹ ਇਹ ਬਾਈ ਆਏ ਹੋਏ ਨਾ, ਜਿਵੇਂ ਘਰੇਲੂ ਪਰਿਵਾਰ ਚੋਂ ਕੋਈ ਵੀਡੀਓ ਬਣਾਉਣੇ ਆ ਤਾਂ ਇਹ ਚੀਜ਼ਾਂ ਪੁੱਛੀਆਂ ਜਾਂਦੀਆਂ ਨੇ। ਵਪਾਰ ਲਾਈਨ 'ਚ ਇਹ ਹੁੰਦੀ ਆ ਵੀ ਗਾਂਹ ਅਗਲੇ ਨੇ ਲਿਆ ਕੇ ਵੇਚੀ ਹੁੰਦੀ ਹੈ ਹਨਾ।
ਨਹੀਂ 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 ਜੀ, ਉਹ ਅਸੀਂ ਗਾਰੰਟੀ ਦਿੰਨੇ ਆ।
ਠੀਕ ਆ ਬਾਈ,
ਇਹਦੀ ਮਾਂ ਦੀ ਮੈਂ ਕਦੇ ਜਦੋਂ ਕਹੂੰ, ਅਗਲਾ ਬੰਦਾ ਕਹੂ ਆਪਣੇ ਕੋਲ ਰਿਸ਼ਤੇਦਾਰਾਂ ਕੋਲ ਖੜੀ ਹੈ, ਬਹੁਤ ਵਧੀਆ ਗਾਂ।
ਵੀ ਤੁਸੀਂ ਤਸੱਲੀ ਕਰਨੀ ਆ। ਪ੍ਰਣਾਮ ਬਾਈ, ਇੱਕ ਵਾਰ ਮੋਬਾਈਲ ਨੰਬਰ ਤੇ ਐਡਰੈਸ ਦੁਬਾਰਾ ਬੋਲ ਦਿਓ ਹਨਾ, ਕੋਈ ਵੀ ਸੱਜਣ ਆਪਣੇ ਫਾਰਮ ਤੇ ਆਉਂਦਾ ਤਾਂ ਥੋੜਾ ਸੌਖਾ ਹੋ ਜਾਂਦਾ।
ਹਾਂਜੀ ਹਾਂਜੀ। ਪਿੰਡ ਨਵਾਂ ਨੱਥੇ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ, ਪਿੰਡ ਨਾਲ ਹੈਗਾ ਸਿੱਖਾਂ ਵਾਲਾ ਚਮੇਲੀ ਤੇ ਇੱਧਰ ਦੇਵੀ ਵਾਲਾ ਸਿਰਸੜੀ ਤੇ
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਬਾਈ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ, ਕਿਸੇ ਵੀ ਸੱਜਣ ਨੂੰ ਪਸੰਦ ਆਉਂਦੀ ਆ ਤਾਂ ਬਾਈ ਦੇ ਨਾਲ ਤੁਸੀਂ ਸੰਪਰਕ ਕਰ ਲੈਣਾ।
ਹਾਂਜੀ,
ਥਣ ਲੇਵੇ ਦੀ ਸੋਹਣੀ ਆ। ਬਾਕੀ ਹੋਰ ਕੋਈ ਵੀ ਜਿਹੜੀ ਤੁਸੀਂ ਤਸੱਲੀ ਕਰਨੀ ਹੈ ਹਨਾ, ਉਹ ਤੁਸੀਂ ਬਾਈ ਦੇ ਨੰਬਰ ਦੇ ਉੱਪਰ ਕਰਕੇ ਕਰ ਲੈਣੀ ਆ।
ਬਿਲਕੁਲ, ਹਾਂਜੀ।
ਥਣ ਲੇਵਾ ਸੋਹਣਾ ਵਾ। ਬਾਕੀ ਕੋਈ ਵੀ ਚੈੱਕ ਪਾਸ ਕਰਨੀ ਆ ਜਾਂ ਕਿਸੇ ਵੀ ਤਰੀਕੇ ਦੀ ਜਿਹੜੀ ਆਪਣੇ ਮਨ 'ਚ ਹੁੰਦੀ ਆ ਗੱਲਬਾਤ ਕਰਨੀ ਆ, ਬਾਈ ਪ੍ਰਣਾਮ ਦੇ ਨਾਲ ਤੁਸੀਂ ਗੱਲ ਕਰਕੇ।
ਦਿਨ ਵੀ ਲੈ ਜੂਗੇ ਪੰਜ ਸੱਤ ਦਿਨ ਜੀ।
ਦਿਨ ਤਾਂ ਲੈਂਦੀ ਆ ਬਾਈ, ਦਿਨ ਹਜੇ ਘੱਟੋ ਘੱਟ ਮੰਨ ਲਾ ਵੀ ਛੇ ਸੱਤ ਦਿਨ ਕੱਢਦੀ ਆ ਆਰਾਮ ਨਾਲ ਹੀ ਬਾਈ ਹਨਾ।
ਹਾਂਜੀ, ਆਰਾਮ ਨਾਲ, ਆਰਾਮ ਨਾਲ ਜੀ।